ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MK ਕਹਾਣੀਆਂ ਵਿੱਚ। ਅੱਜ ਦੀ ਕਹਾਣੀ ਇੱਕ ਬੁੱਢੀ ਮਾਂ ਦੀ ਦਰਦ ਭਰੀ ਕਹਾਣੀ ਹੈ, ਜਿਸ ਵਿੱਚ ਇੱਕ ਬੇਟੇ ਨੂੰ ਇੰਨੀਆਂ ਮਿੰਨਤਾਂ ਮੰਗ ਮੰਗ ਕੇ ਲਿਆ ਤੇ ਉਸ ਨੇ ਕੀ ਕੀਤਾ। ਨਾ ਪੁੱਤ, ਮੈਨੂੰ ਨਾ ਮਾਰ, ਮੈਂ ਅੱਜ ਤੋਂ ਬਾਅਦ ਬਿਨਾਂ ਤੈਨੂੰ ਪੁੱਛੇ ਕਦੀ ਖਾਣਾ ਨਹੀਂ ਖਾਊਂਗੀ, ਮੈਨੂੰ ਮਾਫ ਕਰ ਦੇ, ਛਿੰਦੀ ਨੇ ਭੀਖ ਮੰਗਦੇ ਹੋਏ ਕਿਹਾ। ਛਿੰਦੀ 60 ਸਾਲਾਂ ਦੀ ਔਰਤ ਆ, ਜਿਸ ਨੂੰ ਉਹ ਇਹ ਗੱਲ ਕਹਿ ਰਹੀ ਸੀ। ਉਸ ਪੁੱਤ ਨੂੰ ਉਸ ਨੇ ਕਈ ਕਈ ਮੰਨਤਾਂ ਮੰਗ ਮੰਗ ਕੇ ਲਿਆ ਸੀ। ਚੁੱਪ ਕਰ ਬੁੜੀਏ, ਪੈਸੇ ਦਰਖਤ ਤੇ ਨਹੀਂ ਉੱਗਦੇ, ਉਹਨਾਂ ਨੂੰ ਮਿਹਨਤ ਨਾਲ ਕਮਾਇਆ ਜਾਂਦਾ ਆ, ਤੇ ਇਹ ਜੋ ਤੂੰ ਖਾ ਰਹੀ ਆ ਨਾ, ਉਸ ਨੂੰ ਮੈਂ ਆਪਣੇ ਪੈਸਿਆਂ ਨਾਲ ਖਰੀਦਿਆ ਆ, ਮੋਹਨ ਨੇ ਗੁੱਸਾ ਕਰਦੇ ਹੋਏ ਨੇ ਕਿਹਾ। ਉਸ ਦੀ ਚਿੱਲਾਉਣ ਨਾਲ ਮੋਹਨ ਦੀ ਪਤਨੀ ਸੋਨੀਆ ਵੀ ਉੱਥੇ ਆ ਪਹੁੰਚੀ। ਕੀ ਹੋਇਆ ਜੀ, ਹੁਣ ਕੀ ਕਰ ਦਿੱਤਾ ਇਸ ਬੁੜੀ ਨੇ? ਮੋਹਨ ਨੇ ਜਿਵੇਂ ਕਿਹਾ, ਇਹ ਸੁਣ ਕੇ ਸੋਨੀਆ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਸਨੇ ਤੁਰੰਤ ਚਿਮਟੇ ਨੂੰ ਚੁੱਲ੍ਹੇ ਤੇ ਗਰਮ ਕੀਤਾ ਤੇ ਉਹ ਚਿਮਟਾ ਛਿੰਦੀ ਦੇ ਹੱਥ ਤੇ ਲਾ ਦਿੱਤਾ। ਛਿੰਦੀ ਦਰਦ ਨਾਲ ਤੜਫ ਉੱਠੀ। ਉਸਨੇ ਰੋਂਦੇ ਹੋਏ ਗਿੜਗੜਾਉਂਦੇ ਹੋਏ ਕਿਹਾ, ਬਹੂ, ਮੈਂ ਤੇਰੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ, ਮੈਨੂੰ ਮਾਫ ਕਰ ਦੇ। ਚੁੱਪ ਕਰ ਬੁੜੀਏ, ਪਤਾ ਨਹੀਂ ਇਹ ਬੁੱਢੀ ਕਦੋਂ ਮਰੂਗੀ। ਸੋਨੀਆ ਨੇ ਉਸ ਨੂੰ ਇੱਕ ਲੱਤ ਮਾਰੀ ਤੇ ਉੱਥੋਂ ਚਲੀ ਗਈ। ਮੋਹਨ ਵੀ ਉੱਥੋਂ ਚਲਾ ਗਿਆ। ਛਿੰਦੀ ਨੇ ਆਪਣਾ ਹੱਥ ਫੜਿਆ ਜਿਸ ਉੱਤੇ ਸੋਨੀਆ ਨੇ ਗਰਮ ਚਿਮਟਾ ਮਾਰਿਆ ਸੀ। ਉਸ ਨੇ ਰੋਂਦੇ ਹੋਏ ਖੁਦ ਨੂੰ ਕਿਹਾ, ਕਿਉਂ ਮੰਗੂ ਦੇ ਬਾਪੂ, ਤੂੰ ਮੈਨੂੰ ਛੱਡ ਕੇ ਕਿਉਂ ਚਲਾ ਗਿਆ? ਜੇ ਤੁਸੀਂ ਹੁੰਦੇ ਤਾਂ ਇਹ ਨੌਬਤ ਕਦੀ ਵੀ ਨਾ ਆਉਂਦੀ। ਇਹ ਬੋਲ ਕੇ ਛਿੰਦੀ ਰੋਣ ਲੱਗ ਪਈ। ਉਦੋਂ ਹੀ ਕਿਸੇ ਨੇ ਪਿੱਛੋਂ ਆ ਕੇ ਮੋਢੇ ਤੇ ਹੱਥ ਰੱਖਿਆ। ਛਿੰਦੀ ਨੇ ਪਲਟ ਕੇ ਵੇਖਿਆ ਤਾਂ ਉਸ ਦੀਆਂ ਅੱਖਾਂ ਖੁਸ਼ੀ ਨਾਲ ਚਮਕ ਉੱਠੀਆਂ। ਉਹ ਆਪਣਾ ਸਾਰਾ ਦਰਦ ਭੁੱਲ ਗਈ। ਦਾਦੀ, ਤੁਸੀਂ ਪਲੀਜ਼ ਨਾ ਰੋਵੋ। ਰਵੀ, ਜੋ ਮੋਹਨ ਤੇ ਸੋਨੀਆ ਦਾ ਬੇਟਾ ਸੀ, ਉਸਨੇ ਛਿੰਦੀ ਦੀਆਂ ਅੱਖਾਂ ਦੇ ਅੱਥਰੂ ਪੂੰਝਦੇ ਹੋਏ ਕਿਹਾ, ਹੁਣੇ ਇਹ ਜੋ ਕੁਝ ਦੇਰ ਪਹਿਲਾਂ ਜੋ ਵੀ ਹੋਇਆ, ਮੈਂ ਸਭ ਕੁਝ ਵੇਖ ਲਿਆ ਆ। ਛਿੰਦੀ ਨੇ ਉਸ ਨੂੰ ਗਲ ਨਾਲ ਲਗਾ ਲਿਆ। ਰਵੀ ਨੇ ਨਮ ਅੱਖਾਂ ਨਾਲ ਕਿਹਾ, ਦਾਦੀ, ਮੰਮੀ ਪਾਪਾ ਬਹੁਤ ਬੁਰੇ ਆ, ਉਹ ਤੁਹਾਨੂੰ ਬਿਲਕੁਲ ਵੀ ਪਿਆਰ ਨਹੀਂ ਕਰਦੇ। ਨਹੀਂ ਬੇਟਾ, ਆਪਣੀ ਮੰਮਾ ਪਾਪਾ ਨੂੰ ਇੱਦਾਂ ਨਹੀਂ, ਇਸ ਤਰ੍ਹਾਂ ਨਹੀਂ ਬੋਲਦੇ। ਦਾਦੀ, ਮੈਨੂੰ ਇੱਥੇ ਨਹੀਂ ਰਹਿਣਾ। ਇਹ ਬੋਲ ਕੇ ਉਹ ਰੋਣ ਲੱਗ ਪਿਆ ਕਿ ਉਦੋਂ ਹੀ ਸੋਨੀਆ ਆ ਗਈ। ਬੁੜੀਏ, ਤੂੰ ਮੇਰੇ ਬੇਟੇ ਨੂੰ ਰਵਾਇਆ, ਤੂੰ ਐਵੇਂ ਨਹੀਂ ਸੁਧਰੇਂਗੀ। ਇਹ ਬੋਲ ਕੇ ਉਹ ਉਹਦੇ ਵੱਲ ਵਧਣ ਲੱਗੀ ਕਿ ਉਸੇ ਵੇਲੇ ਵਿੱਚ ਰਵੀ ਆ ਗਿਆ। ਹੁਣ ਦਾਦੀ ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ ਤੁਸੀਂ? ਬਹੁਤ ਬੁਰੇ ਹੋ ਤੁਸੀਂ। ਸੋਨੀਆ ਨੇ ਜਦੋਂ ਉਹਦੇ ਮੂੰਹ ਤੋਂ ਇਹ ਗੱਲ ਸੁਣੀ ਤਾਂ ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ।
ਤੇਰੀ ਇੰਨੀ ਹਿੰਮਤ, ਆਪਣੀ ਮਾਂ ਨਾਲ ਇਵੇਂ ਗੱਲ ਕਰੇਂਗਾ? ਤੁਸੀਂ ਵੀ ਤਾਂ ਦਾਦੀ ਨਾਲ ਇਵੇਂ ਹੀ ਗੱਲ ਕਰਦੇ ਹੋ। ਰਵੀ ਨੇ ਜਿਵੇਂ ਹੀ ਕਿਹਾ, ਸੋਨੀਆ ਨੇ ਉਹਦੀ ਗੱਲ੍ਹ ਤੇ ਇੱਕ ਥੱਪੜ ਮਾਰ ਦਿੱਤਾ। ਤੂੰ ਆਪਣੀ ਮਾਂ ਨਾਲ ਬਦਤਮੀਜ਼ੀ ਕਰੇਂਗਾ, ਜਿਸ ਨੇ ਤੈਨੂੰ ਆਪਣੀ ਕੁੱਖ ਤੋਂ ਜਨਮ ਦਿੱਤਾ ਆ, ਤੂੰ ਉਸੇ ਨਾਲ ਹੀ ਬਦਤਮੀਜ਼ੀ ਕਰੇਂਗਾ? ਪਾਪਾ ਵੀ ਤਾਂ ਦਾਦੀ ਨਾਲ ਬਦਤਮੀਜ਼ੀ ਕਰਦੇ ਆ, ਦਾਦੀ ਨੇ ਵੀ ਤਾਂ ਉਹਨਾਂ ਨੂੰ ਜਨਮ ਦਿੱਤਾ ਆ। ਤੂੰ ਮੇਰੇ ਨਾਲ ਜ਼ਬਾਨ ਲੜਾਏਂਗਾ? ਚੱਲ ਮੇਰੇ ਨਾਲ, ਪਤਾ ਨਹੀਂ ਇਸ ਬੁੜੀ ਨੇ ਮੇਰੇ ਪੁੱਤ ਨੂੰ ਕੀ ਕੀ ਸਿਖਾ ਦਿੱਤਾ ਆ। ਇਹ ਬੋਲ ਕੇ ਸੋਨੀਆ ਉਸ ਨੂੰ ਖਿੱਚ ਕੇ ਲੈ ਗਈ। ਸ਼ਿੰਦੀ ਉੱਥੇ ਰੋਣ ਲੱਗ ਪਈ। ਇਵੇਂ ਹੀ ਕੁਝ ਦਿਨ ਬੀਤੇ। ਰੋਜ਼ ਸੋਹਣੀ ਤੇ ਮੋਹਨ ਸ਼ਿੰਦੀ ਨੂੰ ਬਹੁਤ ਮਿਹਣੇ ਦਿੰਦੇ। ਵਿਚਾਰੀ ਸ਼ਿੰਦੀ ਰੋਣ ਤੋਂ ਇਲਾਵਾ ਕੁਝ ਨਹੀਂ ਕਰ ਪਾਉਂਦੀ। ਇੱਕ ਦਿਨ ਕੰਪਨੀ ਤੋਂ ਉਹਦੇ ਬੌਸ ਆਉਣ ਵਾਲੇ ਸੀ। ਮੋਹਨ ਨੇ ਗੁੱਸਾ ਕਰਦੇ ਹੋਏ ਸ਼ਿੰਦੀ ਨੂੰ ਕਿਹਾ, ਬੁੜੀਏ, ਮੇਰੇ ਬੌਸ ਆਉਣ ਵਾਲੇ ਆ, ਤੂੰ ਤਾਂ ਆਪਣੇ ਕਮਰੇ ਤੋਂ ਬਾਹਰ ਨਾ ਨਿਕਲੀਂ, ਨਹੀਂ ਤਾਂ ਮੇਰੀ ਬੇਇੱਜ਼ਤੀ ਹੋ ਜਾਵੇਗੀ। ਮੋਹਨ ਦੀ ਗੱਲ ਸੁਣ ਕੇ ਸ਼ਿੰਦੀ ਦੀਆਂ ਅੱਖਾਂ ਭਰ ਆਈਆਂ। ਮੈਂ ਜਿਸ ਬੇਟੇ ਨੂੰ ਆਪਣੀ ਕੁੱਖ ਤੋਂ ਜਨਮ ਦਿੱਤਾ, ਅੱਜ ਉਸ ਨੂੰ ਮੈਨੂੰ ਆਪਣੇ ਬੌਸ ਨੂੰ ਮਿਲਵਾਉਣ ਵਿੱਚ ਬੇਇੱਜ਼ਤੀ ਮਹਿਸੂਸ ਹੋ ਰਹੀ ਆ। ਫਿਰ ਉਹ ਉੱਥੋਂ ਆਪਣੇ ਕਮਰੇ ਵਿੱਚ ਚਲੀ ਗਈ। ਇੱਕ ਘੰਟੇ ਬਾਅਦ, ਆਓ ਸਰ ਬੈਠੋ, ਮੋਹਨ ਨੇ ਆਪਣੇ ਬੌਸ ਨੂੰ ਬਿਠਾਉਂਦੇ ਹੋਏ ਕਿਹਾ। ਸੋਹਣੀ, ਚਾਹ ਪਾਣੀ ਤਾਂ ਲਿਆ। ਇਹ ਕਹਿ ਕੇ ਮੋਹਨ ਆਪਣੇ ਬੌਸ ਦੇ ਸਾਹਮਣੇ ਬੈਠ ਗਿਆ। ਨਹੀਂ, ਮੈਂ ਕੁਝ ਨਹੀਂ ਲੈਣਾ, ਠੀਕ ਆ, ਬੌਸ ਨੇ ਕਿਹਾ। ਅਰੇ ਸਰ, ਇਹ ਕਿਵੇਂ ਰਹਿਣ ਦੋ, ਤੁਸੀਂ ਪਹਿਲੀ ਵਾਰ ਸਾਡੇ ਘਰ ਆਏ ਹੋ, ਕੁਝ ਚਾਹ ਪਾਣੀ ਤਾਂ ਪੀਓ। ਉਦੋਂ ਹੀ ਸੋਹਣੀ ਆਪਣੇ ਹੱਥ ਵਿੱਚ ਚਾਹ ਨਾਸ਼ਤਾ ਲੈ ਕੇ ਆ ਗਈ। ਨਾਸ਼ਤੇ ਵਿੱਚ ਸਮੋਸੇ, ਪਕੌੜੇ, ਜਲੇਬੀਆਂ ਤੇ ਹੋਰ ਵੀ ਬਹੁਤ ਕੁਝ ਸੀ। ਰਵੀ ਆਪਣੇ ਕਮਰੇ ਵਿੱਚੋਂ ਛੁਪ ਕੇ ਇਹ ਸਭ ਵੇਖ ਰਿਹਾ ਸੀ। ਉਸਨੇ ਖੁਦ ਨੂੰ ਕਿਹਾ, ਮੰਮੀ ਪਾਪਾ ਤਾਂ ਦਾਦੀ ਨੂੰ ਖਾਣ ਦੇ ਲਈ ਕੁਝ ਵੀ ਨਹੀਂ ਦਿੰਦੇ ਤੇ ਇਹਨਾਂ ਨੂੰ ਤਾਂ ਇੰਨਾ ਵਧੀਆ ਵਧੀਆ ਚੀਜ਼ਾਂ ਦੇ ਰਹੇ ਆ। ਉਧਰ ਸੋਹਣੀ ਤੇ ਮੋਹਨ ਬੌਸ ਦੀ ਖੂਬ ਖਾਤਰਦਾਰੀ ਕਰ ਰਹੇ ਸੀ। ਕਰਦੇ ਵੀ ਕਿਉਂ ਨਾ, ਆਖਿਰ ਮੋਹਨ ਨੂੰ ਉਸਦੇ ਗੁੱਡ ਬਾਕਸ ਵਿੱਚ ਜੋ ਆਉਣਾ ਸੀ ਤਾਂ ਕਿ ਉਸ ਨੂੰ ਜਲਦੀ ਨਾਲ ਪ੍ਰਮੋਸ਼ਨ ਮਿਲ ਜਾਵੇ। ਮੋਹਨ, ਤੇਰੀ ਮਾਂ ਕਿੱਥੇ ਆ? ਕਿਤੇ ਦੇਖ ਨਹੀਂ ਰਹੀ ਆ? ਬੌਸ ਨੇ ਚਾਰੋਂ ਤਰਫ ਵੇਖਦੇ ਹੋਏ ਕਿਹਾ। ਉਹ ਮੰਦਰ ਵਿੱਚ ਪੂਜਾ ਕਰਨ ਗਈ ਆ। ਮੇਰੀ ਮਾਂ ਨੂੰ ਪੂਜਾ ਪਾਠ ਵਿੱਚ ਬਹੁਤ ਹੀ ਵਿਸ਼ਵਾਸ ਆ, ਮੋਹਨ ਨੇ ਕਿਹਾ। ਤਾਂ ਸੋਹਣੀ ਨੇ ਵੀ ਉਸਦੀ ਗੱਲ ਵਿੱਚ ਹਾਂ ਵਿੱਚ ਹਾਂ ਮਿਲਾ ਕੇ ਦਿੱਤੀ। ਅੱਛਾ, ਬੌਸ ਨੇ ਕਿਹਾ। ਫਿਰ ਆਪਸ ਵਿੱਚ ਗੱਲਾਂ ਕਰਨ ਲੱਗੇ। ਉਧਰ ਸ਼ਿੰਦੀ ਬਿਸਤਰ ਤੇ ਲੇਟੀ ਹੋਈ ਸੀ ਤਾਂ ਅਚਾਨਕ ਉਸ ਨੂੰ ਖਾਂਸੀ ਸ਼ੁਰੂ ਹੋ ਗਈ। ਉਸ ਨੇ ਆਸੇ-ਪਾਸੇ ਵੇਖਿਆ ਤਾਂ ਬਿਸਤਰੇ ਦੇ ਕੋਲ ਹੀ ਟੇਬਲ ਤੇ ਪਾਣੀ ਰੱਖਿਆ ਹੋਇਆ ਸੀ। ਉਹ ਹੌਲੀ-ਹੌਲੀ ਉੱਠ ਕੇ ਬੈਠਣ ਲੱਗੀ। ਉਸਨੇ ਜੱਗ ਹੌਲੀ ਜਿਹੀ ਚੁੱਕਿਆ ਤੇ ਗਲਾਸ ਵਿੱਚ ਪਾਣੀ ਪਾਉਣ ਲੱਗੀ ਤਾਂ ਉਦੋਂ ਹੀ ਉਸ ਨੂੰ ਮੋਹਨ ਦੀ ਕਹੀ ਹੋਈ ਗੱਲ ਯਾਦ ਆ ਗਈ। ਮੇਰੀ ਬੇਇੱਜ਼ਤੀ ਹੋ ਜਾਵੇਗੀ। ਉਸ ਦੇ ਕੰਨਾਂ ਵਿੱਚ ਇਹ ਆਵਾਜ਼ ਗੂੰਜਣ ਲੱਗੀ। ਅਚਾਨਕ ਉਸ ਦਾ ਹੱਥ ਲੜਖੜਾ ਗਿਆ ਤੇ ਜੱਗ ਜ਼ਮੀਨ ਤੇ ਡਿੱਗ ਪਿਆ। ਉਹ ਡਰ ਦੇ ਮਾਰੇ ਕੰਬਣ ਲੱਗੀ। ਬਾਹਰ ਬੈਠੇ ਸਾਰੇ ਲੋਕਾਂ ਨੇ ਸੁਣਿਆ ਤਾਂ ਉਹ ਵੀ ਚੌਂਕ ਗਏ। ਇਹ ਕਿਵੇਂ ਦੀ ਆਵਾਜ਼ ਸੀ?
ਬੌਸ ਨੇ ਖੜ੍ਹੇ ਹੁੰਦੇ ਹੋਏ ਪੁੱਛਿਆ। ਮੋਹਨ ਨੇ ਕਿਹਾ, ਕੁਝ ਨਹੀਂ ਸਰ। ਬੌਸ ਨੇ ਉਸ ਦੀ ਗੱਲ ਨਹੀਂ ਸੁਣੀ ਤੇ ਉਹ ਉਸ ਕਮਰੇ ਵੱਲ ਵਧਣ ਲੱਗਾ ਜਿੱਥੋਂ ਆਵਾਜ਼ ਆਈ ਸੀ। ਹੁਣ ਤਾਂ ਮੋਹਨ ਤੇ ਸੋਹਣੀ ਦੀ ਸਿੱਟੀ ਪਿੱਟੀ ਗੁੱਲ ਹੋ ਗਈ। ਸੋਹਣੀ ਨੇ ਮੋਹਨ ਨੂੰ ਹੌਲੀ ਜਿਹੀ ਕਿਹਾ, ਜੀ ਹੁਣ ਆਪਾਂ ਕੀ ਕਰੀਏ? ਜੇ ਤੁਹਾਡੇ ਬੌਸ ਨੂੰ ਪਤਾ ਲੱਗ ਗਿਆ ਕਿ ਆਪਾਂ ਉਸ ਨੂੰ ਝੂਠ ਬੋਲਿਆ ਤਾਂ ਉਹ ਤੁਹਾਨੂੰ ਨੌਕਰੀ ਤੋਂ ਕੱਢ ਦੇਵੇਗਾ। ਮੋਹਨ ਨੇ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਧਰ ਜਦੋਂ ਬੌਸ ਨੇ ਸ਼ਿੰਦੀ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਵੇਖ ਕੇ ਹੱਕਾ ਬੱਕਾ ਰਹਿ ਗਿਆ। ਜਲਦੀ ਨਾਲ ਭੱਜਦੇ ਹੋਏ ਸ਼ਿੰਦੀ ਦੇ ਕੋਲ ਪਹੁੰਚਿਆ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਬਿਠਾ ਦਿੱਤਾ। ਮਾਂ ਜੀ, ਤੁਸੀਂ ਠੀਕ ਤਾਂ ਹੋ ਨਾ? ਬੌਸ ਨੇ ਪੁੱਛਿਆ। ਹਾਂ ਬੇਟਾ, ਸ਼ਿੰਦੀ ਨੇ ਕਿਹਾ। ਬੌਸ ਨੇ ਮੋਹਨ ਵੱਲ ਵੇਖਦੇ ਹੋਏ ਕਿਹਾ, ਮੋਹਨ, ਤੂੰ ਬਹੁਤ ਝੂਠ ਬੋਲਿਆ ਤੇ ਤੂੰ ਇਵੇਂ ਕਿਵੇਂ ਕਰ ਸਕਦਾ ਆ ਆਪਣੀ ਮਾਂ ਦੇ ਨਾਲ, ਜਿਸ ਨੇ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ? ਤੂੰ ਵੇਖਣ ਨੂੰ ਹੀ ਬਸ ਭੋਲਾ ਲੱਗਦਾ ਆ। ਤੇਰਾ ਕੰਮ ਤਾਂ ਬਿਲਕੁਲ ਰਾਵਣ ਵਰਗਾ ਆ, ਜੋ ਇਨਸਾਨ ਆਪਣੀ ਮਾਂ ਦੀ ਇੱਜ਼ਤ ਨਹੀਂ ਕਰ ਸਕਦਾ। ਮੈਂ ਉਸ ਨੂੰ ਆਪਣੀ ਨੌਕਰੀ ਤੇ ਨਹੀਂ ਰੱਖੂੰਗਾ। ਸਰ ਪਲੀਜ਼ ਇਵੇਂ ਨਾ ਕਰੋ, ਮੋਹਨ ਗਿੜਗੜਾਉਣ ਲੱਗਾ, ਪਰ ਬੌਸ ਨੇ ਉਸ ਦੀ ਇੱਕ ਵੀ ਗੱਲ ਨਹੀਂ ਸੁਣੀ ਤੇ ਉੱਥੋਂ ਚਲਾ ਗਿਆ। ਹੁਣ ਮੋਹਨ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਬੁੜੀਏ, ਤੇਰੀ ਇੰਨੀ ਹਿੰਮਤ, ਤੇਰੇ ਕਾਰਨ ਮੇਰੀ ਨੌਕਰੀ ਚਲੀ ਗਈ। ਇਹ ਕਹਿੰਦੇ ਹੋਏ ਮੋਹਨ ਮਾਂ ਨੂੰ ਮਾਰਨ ਲੱਗਾ। ਮੈਨੂੰ ਮਾਫ ਕਰ ਦੇ ਪੁੱਤ, ਮੈਂ ਜਾਣਬੁੱਝ ਕੇ ਕੁਝ ਨਹੀਂ ਕੀਤਾ। ਉਹ ਦਰਦ ਨਾਲ ਤੜਫਣ ਲੱਗੀ। ਰਵੀ ਇਹ ਸਭ ਕੁਝ ਵੇਖ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਰਹੇ ਸੀ। ਮੋਹਨ ਨੇ ਸ਼ਿੰਦੀ ਦਾ ਹੱਥ ਫੜਿਆ ਤੇ ਆਪਣੇ ਘਰ ਤੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਤੇ ਉਸ ਦੇ ਮੂੰਹ ਤੇ ਦਰਵਾਜ਼ਾ ਬੰਦ ਕਰ ਦਿੱਤਾ। ਨਾ ਪੁੱਤ, ਇਵੇਂ ਨਾ ਕਰ, ਮੈਂ ਕਿੱਥੇ ਜਾਊਂਗੀ, ਮੈਨੂੰ ਮਾਫ ਕਰ ਦੇ। ਇਹ ਬੋਲ ਕੇ ਸ਼ਿੰਦੀ ਦਰਵਾਜ਼ਾ ਖੜਕਾਉਣ ਲੱਗੀ। ਸੋਨੀਆ ਨੇ ਅੰਦਰ ਤੋਂ ਕਿਹਾ, ਤੂੰ ਸਾਡੇ ਵੱਲੋਂ ਢੱਠੇ ਖੂਹ ਵਿੱਚ ਜਾ ਬੁੜੀਏ। ਸ਼ਿੰਦੀ ਉੱਥੇ ਬੈਠੀ ਰੋ ਰਹੀ ਸੀ। 5 ਘੰਟੇ ਬੀਤ ਗਏ ਪਰ ਕਿਸੇ ਨੇ ਵੀ ਦਰਵਾਜ਼ਾ ਨਹੀਂ ਖੋਲ੍ਹਿਆ। ਸ਼ਿੰਦੀ ਹੌਲੀ ਜਿਹੇ ਉੱਠੀ ਤੇ ਬੇਸੁੱਧ ਸੜਕ ਤੇ ਚੱਲਣ ਲੱਗੀ। ਉਸ ਨੇ ਇੱਕ ਘਰ ਦਾ ਦਰਵਾਜ਼ਾ ਖੜਕਾਇਆ। ਹੁਣੇ ਆਈ, ਅੰਦਰ ਤੋਂ ਆਵਾਜ਼ ਆਈ। ਫਿਰ ਕਿਸੇ ਨੇ ਦਰਵਾਜ਼ਾ ਖੋਲ੍ਹਿਆ। ਸ਼ਿੰਦੀ ਨੇ ਉਸ ਨੂੰ ਵੇਖਦੇ ਹੋਏ ਕਿਹਾ, ਧੀਏ, ਕੀ ਮੈਨੂੰ ਕੋਈ ਕੰਮ ਮਿਲੂਗਾ? ਮੈਂ ਝਾੜੂ, ਪੋਚਾ, ਭਾਂਡੇ ਸਾਰੇ ਕੰਮ ਕਰਨ ਨੂੰ ਤਿਆਰ ਆ। ਮਿਹਰਬਾਨੀ ਕਰਕੇ ਮੈਨੂੰ ਕੰਮ ਦੇ ਦੇ। ਮੈਨੂੰ ਮਾਫ ਕਰ ਦੇ ਮਾਤਾ ਜੀ, ਪਰ ਮੇਰੇ ਘਰ ਵਿੱਚ ਪਹਿਲਾਂ ਹੀ ਬਹੁਤ ਸਾਰੇ ਨੌਕਰ ਆ, ਮੈਨੂੰ ਕਿਸੇ ਦੀ ਵੀ ਜ਼ਰੂਰਤ ਨਹੀਂ ਆ। ਇਹ ਬੋਲ ਕੇ ਉਸਨੇ ਦਰਵਾਜ਼ਾ ਬੰਦ ਕਰ ਦਿੱਤਾ। ਸ਼ਿੰਦੀ ਦੀਆਂ ਅੱਖਾਂ ਭਰ ਆਈਆਂ। ਉਹ ਵਾਪਸ ਸੜਕ ਤੇ ਚੱਲਣ ਲੱਗੀ ਤਾਂ ਉਦੋਂ ਹੀ ਅਚਾਨਕ ਉਹ ਕਿਸੇ ਗੱਡੀ ਦੇ ਸਾਹਮਣੇ ਆ ਗਈ। ਗੱਡੀ ਦੇ ਅੰਦਰ ਬੈਠੇ ਹੋਏ ਆਦਮੀ ਨੇ ਚਿੱਲਾ ਕੇ ਕਿਹਾ, ਬੁੜੀਏ, ਦਿਖਦਾ ਨਹੀਂ ਆ ਤੈਨੂੰ? ਮਰਨਾ ਆ ਤੂੰ? ਜਾ ਕੇ ਕਿਤੇ ਹੋਰ ਮਰ। ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਆ ਇਹੋ ਜਿਹੇ ਪਾਗਲ ਲੋਕ। ਹੁਣ ਮੈਨੂੰ ਹੋਰ ਜਿਉਂਦਾ ਨਹੀਂ ਰਹਿਣਾ। ਇਹ ਬੋਲ ਸ਼ਿੰਦੀ ਚਲਦੇ ਚਲਦੇ ਇੱਕ ਨਹਿਰ ਦੇ ਕੋਲ ਪਹੁੰਚ ਗਈ।
ਤਾਂ ਉਦੋਂ ਹੀ ਕਿਸੇ ਨੇ ਉਸਦਾ ਹੱਥ ਪਿੱਛੋਂ ਫੜ ਲਿਆ। ਉਸਨੇ ਪਿੱਛੇ ਮੁੜ ਕੇ ਵੇਖਿਆ ਤਾਂ ਇੱਕ ਆਦਮੀ ਖੜਾ ਸੀ ਜਿਸ ਦਾ ਨਾਮ ਰਾਮ ਸੀ। ਮਾਂ ਜੀ, ਤੁਸੀਂ ਇਹ ਕੀ ਕਰਨ ਜਾ ਰਹੇ ਹੋ? ਸ਼ਿੰਦੀ ਨੇ ਕਿਹਾ, ਜਦੋਂ ਮੇਰੇ ਨੂੰਹ ਪੁੱਤ ਨੇ ਹੀ ਮੇਰਾ ਸਾਥ ਛੱਡ ਦਿੱਤਾ ਤਾਂ ਮੈਂ ਜੀ ਕੇ ਕੀ ਕਰੂੰਗੀ? ਇਹ ਬੋਲ ਕੇ ਉਹ ਰੋਣ ਲੱਗੀ। ਵੇਖੋ ਮਾਂ ਜੀ, ਤੁਸੀਂ ਰੋਵੋ ਨਾ, ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ। ਫਿਰ ਉਸਨੇ ਵੀ ਨਮ ਅੱਖਾਂ ਨਾਲ ਕਿਹਾ, ਮੇਰੀ ਮਾਂ ਨੇ ਵੀ ਮੇਰਾ ਸਾਥ ਬਚਪਨ ਵਿੱਚ ਹੀ ਛੱਡ ਦਿੱਤਾ ਸੀ, ਤੁਸੀਂ ਵੀ ਮੇਰੇ ਮਾਂ ਵਰਗੇ ਹੀ ਹੋ, ਪਲੀਜ਼ ਮੇਰੇ ਨਾਲ ਚੱਲੋ। ਉਸ ਦੀਆਂ ਗੱਲਾਂ ਸੁਣ ਕੇ ਸ਼ਿੰਦੀ ਦੀਆਂ ਅੱਖਾਂ ਭਰ ਆਈਆਂ ਤੇ ਉਸ ਦੇ ਨਾਲ ਚਲੀ ਗਈ। ਰਾਮ ਦਾ ਘਰ ਕਾਫੀ ਵੱਡਾ ਸੀ। ਸ਼ਿੰਦੀ ਨੇ ਰਾਮ ਨੂੰ ਕਿਹਾ, ਬੇਟਾ, ਮੈਂ ਇੱਥੇ ਕੀ ਕਰੂੰਗੀ? ਰਾਮ ਨੇ ਕਿਹਾ, ਮੈਂ ਤੁਹਾਨੂੰ ਮਾਂ ਤਾਂ ਬੋਲ ਸਕਦਾ ਵਾਂ ਨਾ, ਹੁਣ ਤਾਂ ਬਸ ਤੁਹਾਡਾ ਇੱਕ ਹੀ ਕੰਮ ਆ, ਮੈਨੂੰ ਢੇਰ ਸਾਰਾ ਪਿਆਰ ਕਰਨਾ, ਬਿਲਕੁਲ ਆਪਣੇ ਪੁੱਤਰ ਦੀ ਤਰ੍ਹਾਂ। ਇਹ ਬੋਲ ਦੋਵੇਂ ਅੰਦਰ ਚਲੇ ਗਏ। ਕੁਝ ਦਿਨ ਬੀਤ ਗਏ। ਸ਼ਿੰਦੀ ਰਾਮ ਨੂੰ ਬਿਲਕੁਲ ਆਪਣੇ ਪੁੱਤ ਵਾਂਗ ਹੀ ਪਿਆਰ ਦਿੰਦੀ ਤੇ ਰਾਮ ਵੀ ਸ਼ਿੰਦੀ ਨੂੰ ਬਿਲਕੁਲ ਇੱਕ ਪੁੱਤ ਦਾ ਪਿਆਰ ਦਿੰਦਾ ਜਿਸ ਦੀ ਉਹ ਹੱਕਦਾਰ ਸੀ। ਇੱਕ ਦਿਨ ਰਾਮ ਨੇ ਸ਼ਿੰਦੀ ਨੂੰ ਪੁੱਛ ਹੀ ਲਿਆ, ਤੁਸੀਂ ਉਸ ਦਿਨ ਉਸ ਨਹਿਰ ਦੇ ਕੋਲ ਕੀ ਕਰ ਰਹੇ ਸੀ ਮਾਂ? ਉਸ ਦੀ ਗੱਲ ਸੁਣ ਕੇ ਇੱਕ ਵਾਰ ਫਿਰ ਸ਼ਿੰਦੀ ਦੇ ਜ਼ਖਮ ਤਾਜ਼ਾ ਹੋ ਗਏ। ਉਸਨੇ ਨਮ ਅੱਖਾਂ ਨਾਲ ਸਭ ਕੁਝ ਦੱਸ ਦਿੱਤਾ। ਉਸ ਦੀ ਗੱਲ ਸੁਣ ਕੇ ਰਾਮ ਦੀਆਂ ਅੱਖਾਂ ਵੀ ਭਰ ਆਈਆਂ। ਰਾਮ ਨੇ ਸ਼ਿੰਦੀ ਨੂੰ ਘੁੱਟ ਕੇ ਗਲੇ ਨਾਲ ਲਗਾ ਲਿਆ। ਮਾਂ, ਤੁਸੀਂ ਰੋਇਆ ਨਾ ਕਰੋ, ਮੈਂ ਵੀ ਤੁਹਾਡਾ ਪੁੱਤਰ ਹੀ ਹਾਂ। ਰਾਮ ਨੇ ਕਿਹਾ, ਤੂੰ ਮੇਰੇ ਪੁੱਤ ਵਰਗਾ ਨਹੀਂ ਆ, ਤੂੰ ਮੇਰਾ ਪੁੱਤ ਹੀ ਆ। ਇਹ ਬੋਲ ਸ਼ਿੰਦੀ ਨੇ ਉਸ ਨੂੰ ਪਿਆਰ ਨਾਲ ਗਲੇ ਲਗਾ ਲਿਆ। 20 ਸਾਲ ਬਾਅਦ ਸ਼ਿੰਦੀ ਦਾ ਦੇਹਾਂਤ ਹੋ ਗਿਆ। ਰਾਮ ਦੀ ਪਤਨੀ ਉਸ ਨੂੰ ਹਮੇਸ਼ਾ ਸੰਭਾਲ ਲਿਆ ਕਰਦੀ ਸੀ। ਦੂਸਰੇ ਪਾਸੇ ਇੱਕ ਮੁੰਡਾ ਆਪਣੇ ਮਾਂ-ਬਾਪ ਨੂੰ ਬਹੁਤ ਮਾਰਦਾ ਸੀ। ਮੈਨੂੰ ਮਾਫ ਕਰ ਦੇ ਪੁੱਤ, ਮੈਂ ਅੱਜ ਤੋਂ ਤੇਰੀ ਕਿਸੇ ਵੀ ਚੀਜ਼ ਨੂੰ ਹੱਥ ਨਹੀਂ ਲਾਉਂਗੀ। ਬੁੜੀਏ ਚੁੱਪ ਕਰ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਇੰਨੀ ਜ਼ਰੂਰੀ ਫਾਈਲ ਨੂੰ ਹੱਥ ਲਾਉਣ ਦੀ? ਅੱਜ ਤੋਂ ਇਹੋ ਜਿਹੀ ਗਲਤੀ ਹੋਈ ਨਾ ਤਾਂ ਮੈਂ ਤੇਰੇ ਹੱਥ ਕੱਟ ਕੇ ਸੁੱਟ ਦਵਾਂਗਾ। ਇਹ ਬੋਲ ਕੇ ਉਹ ਚਲਾ ਗਿਆ। ਮੋਹਨ ਸੋਚ ਰਿਹਾ ਸੀ ਕਿ ਅਸੀਂ ਵੀ ਆਪਣੀ ਮਾਂ ਦੇ ਨਾਲ ਇਵੇਂ ਦਾ ਹੀ ਵਰਤਾਵ ਕਰਦੇ ਸੀ, ਪਰਮਾਤਮਾ ਸਾਨੂੰ ਉਸੇ ਦੀ ਸਜ਼ਾ ਦੇ ਰਿਹਾ ਆ। ਮੋਹਨ ਨੇ ਰੋਂਦੇ ਹੋਏ ਕਿਹਾ। ਸੋਹਣੀ ਵੀ ਰੋਣ ਲੱਗੀ ਤੇ ਉਹਨਾਂ ਦਾ ਰੋਣਾ ਸੁਣਨ ਦੇ ਲਈ ਉੱਥੇ ਕੋਈ ਵੀ ਨਹੀਂ ਸੀ। ਤਾਂ ਉਦੋਂ ਹੀ ਇੱਕ ਕੁੜੀ ਆਈ ਤੇ ਸੋਹਣੀ ਨੂੰ ਝਾੜੂ ਫੜਾਉਂਦੀ ਹੋਈ ਬੋਲੀ, ਜਲਦੀ ਨਾਲ ਪੂਰਾ ਘਰ ਸਾਫ਼ ਕਰ। ਇਹ ਕਹਿ ਕੇ ਉਹ ਉੱਥੋਂ ਚਲੀ ਗਈ। ਇਹ ਕੋਈ ਹੋਰ ਕੁੜੀ ਨਹੀਂ ਸੀ, ਇਹ ਰਵੀ ਦੀ ਪਤਨੀ ਸੀ। ਹੁਣ ਜੋ ਉਸਨੇ ਸ਼ਿੰਦੀ ਦੇ ਨਾਲ ਕੀਤਾ ਸੀ, ਰਵੀ ਵੀ ਉਹਨਾਂ ਲੋਕਾਂ ਦੇ ਨਾਲ ਉਵੇਂ ਹੀ ਕਰਦਾ ਸੀ। ਆਪਣੀ ਦਾਦੀ ਦੇ ਹਰ ਇੱਕ ਅੱਥਰੂ ਦਾ ਬਦਲਾ ਉਹ ਆਪਣੇ ਮਾਂ-ਬਾਪ ਤੋਂ ਲੈ ਰਿਹਾ ਸੀ। ਦੋਸਤੋ, ਮਾਂ-ਬਾਪ ਆਪਣੇ ਬੱਚਿਆਂ ਨੂੰ ਵੱਡਾ ਕਰਦੇ ਵਕਤ ਉਹਨਾਂ ਨੂੰ ਦੁਨੀਆ ਦੀ ਹਰ ਖੁਸ਼ੀ ਦੇਣਾ ਚਾਹੁੰਦੇ ਆ, ਪਰ ਜਦੋਂ ਉਹ ਬੱਚੇ ਵੱਡੇ ਹੋ ਜਾਂਦੇ ਆ, ਜਵਾਨ ਹੋ ਜਾਂਦੇ ਆ, ਤਾਂ ਉਹ ਮਾਂ-ਬਾਪ ਨੂੰ ਬੋਝ ਸਮਝਣ ਲੱਗਦੇ ਆ ਤੇ ਉਹਨਾਂ ਨੂੰ ਦੋ ਰੋਟੀਆਂ ਦੇਣਾ ਵੀ ਮੁਸ਼ਕਲ ਹੋ ਜਾਂਦਾ ਆ। ਪਰ ਉਹ ਇਹ ਭੁੱਲ ਜਾਂਦੇ ਆ ਕਿ ਜੋ ਦਿਨ ਅੱਜ ਉਹਨਾਂ ਦੇ ਮਾਤਾ-ਪਿਤਾ ਦਾ ਆ, ਉਹੀ ਦਿਨ ਕੱਲ੍ਹ ਉਹਨਾਂ ਤੇ ਵੀ ਆਵੇਗਾ। ਬੁਢਾਪਾ ਸਾਡੇ ਜੀਵਨ ਦਾ ਇੱਕ ਇਹੋ ਜਿਹਾ ਸੱਚ ਆ ਜੋ ਸਭ ਦੇ ਸਾਹਮਣੇ ਆਉਣਾ ਹੀ ਆ। ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ? ਇਸ ਕਹਾਣੀ ਦੇ ਬਾਰੇ ਵਿੱਚ ਤੁਹਾਡੀ ਕੀ ਰਾਏ ਹੈ? ਤੁਸੀਂ ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਅਗਲੀ ਕਹਾਣੀ ਵਿੱਚ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।